ਸਰਹਿੰਦ Brahmin Majra में लंबे समय से अवैध कब्जे का मामला आज सुलझ गया। ਸਰਹਿੰਦ ਬ੍ਰਾਹਮਣ ਮਾਜਰਾ में तीन Kanal 18 Marla जमीन पर कब्जा पाने के लिए जमीन के मालिक जगजीत सिंह ने उन्नीस सौ नब्बे में हाई कोर्ट में याचिका दायर की थी, जिस पर प्रशासन ने माननीय उच्च न्यायालय के आदेशों के तहत जगजीत सिंह को गिरफ्तार करने की पूरी तैयारी कर ली थी, जिस पर फ़तेहगढ़ साहिब के विधायक एडवोकेट लखबीर सिंह राय कब्जाधारियों के पक्ष में खड़े हो गए। इस मौके पर विधायक लखबीर सिंह राय ने क्या कहा, सुने साहिब मार्कन की इस रिपोर्ट में।
ਮੇਰਾ ਨਾਮ ਜਗਜੀਤ ਸਿੰਘ ਹੈ।
ਤੇ ਕੀ ਮਸਲਾ ਸੀਗਾ ਜਿਹੜਾ ਇਸ ਨੂੰ?
ਮਸਲਾ ਤਾਂ ਵੈਸੇ ਤੁਹਾਡੇ ਸਾਹਮਣੇ ਹੀ ਹੈ, ਮੈਂ ਬੈਠੇ ਸੀ ਬਸ ਮੈਂ ਹੁਣ।
ਨਹੀਂ, ਤੁਸੀਂ ਬਰੀਫ ਕਰ ਦਿਓ ਨਾ ਸਹੀ ਤਰੀਕੇ ਨਾਲ।
ਕਿੰਨੀ ਦੇਰ ਦਾ ਰੇੜਕਾ ਸੀ ਜਿਹੜਾ ਅੱਜ ਖਤਮ ਹੋਇਆ ਜੀ?
ਇਹ ਪੈਂਤੀ ਸਾਲ, ਉੱਨੀ ਸੌ ਨੱਬੇ ਸ਼ੁਰੂ ਹੋਇਆ ਸੀ। ਪਹਿਲਾਂ ਪੋਜੈਸ਼ਨ ਲਈ ਮੈਂ ਕੇਸ ਪਾਇਆ ਸੀ, ਫਿਰ ਐਗਜ਼ੀਕਿਊਸ਼ਨ ਚੱਲਦੀ ਹੈ ਦੋ ਹਜ਼ਾਰ ਦੀ, ਤੇ ਇਹ ਹੋਇਆ ਬਹੁਤ ਬਹੁਤ ਰਿਲੀਫ ਮਿਲਿਆ। ਇਸ ਏਜ ਦੇ ਵਿੱਚ ਬਹੁਤ ਔਖਾ ਹੋਇਆ।
ਕਿੰਨੀ ਜ਼ਮੀਨ ਕਿੰਨੀ ਸੀ?
ਤਿੰਨ ਕਨਾਲ ਅਠਾਰਾਂ ਮਰਲੇ ਸੀ।
ਕਿਵੇਂ ਨਿਬੜਿਆ ਜੀ ਫਿਰ?
That is to be accepted by the court. ਉਹਨਾਂ ਦੇ ਮੈਂ ਇਹ ਨਹੀਂ ਕਹਿ ਸਕਦਾ ਕੁਛ। ਹਾਲੇ ਸਮਝੌਤਾ ਲਿਖਤੀ ਹੈ, ਕੋਰਟ 'ਚ ਪੇਸ਼ ਕਰਨਾ ਜੀ, ਕੋਰਟ ਜਦੋਂ ਕੋਰਟ ਐਕਸੈਪਟ ਕਰੇਗੀ।
ਕਿੰਨੀ ਸਮਾਂ ਪਾਇਆ?
ਦਾ ਪੰਜ ਪੰਜ ਤਿੰਨ ਤੱਕ।
ਤੋਂ ਪਹਿਲਾਂ ਮੈਂ ਧੰਨਵਾਦ ਕਰਾਂਗਾ ਸਾਰੇ ਸਾਥੀਆਂ ਦਾ, ਸ਼ਹਿਰ ਦੇ ਪਤਵੰਤੇ ਸੱਜਣਾਂ ਦਾ। ਸਰਦਾਰ ਜਗਜੀਤ ਸਿੰਘ ਖੜੇ ਨੇ, ਡਿਗਰੀ ਹੋਲਡਰ, ਜਿਨ੍ਹਾਂ ਨੇ ਹਾਈ ਕੋਰਟ ਤੋਂ ਇਹ ਕਬਜ਼ਾ ਵਾਰੰਟ ਲਏ ਸੀ, ਜਿਹਦੇ ਵਿੱਚ ਤਕਰੀਬਨ ਤਿੰਨ ਕਨਾਲ ਅਠਾਰਾਂ ਮਰਲੇ ਦਾ ਕਬਜ਼ਾ ਕਰਨਾ ਸੀ। ਪੱਚੀ ਛੱਬੀ ਘਰ ਆਉਂਦੇ ਸੀ, ਵਿੱਚ ਸਾਡੇ ਮੰਦਿਰ ਵੀ ਸੀ, ਗੁੱਗਾ ਮਾੜੀ ਵੀ ਸੀ, ਜਿਹੜਾ ਸਾਡੇ ਸ਼ਹਿਰ ਦਾ ਮਾਹੌਲ ਬੜਾ ਖਰਾਬ ਹੋਣਾ ਸੀ। ਲੇਕਿਨ ਮੈਂ ਸਾਰੇ ਪਤਵੰਤੇ ਸੱਜਣ, ਅ, ਸਾਡੇ ਪੂਰੀ ਸਾਹਿਬ ਖੜੇ ਆ, ਗੁਰਮੁਖ ਜੀ ਖੜੇ ਆ, ਔਰ ਸਾਰੇ ਬਹੁਤ ਸਾਰੇ ਲੋਕਾਂ ਨੇ ਮਾਲੀ ਮਦਦ ਵੀ ਕੀਤੀ ਔਰ ਇਸ ਸਮਝੌਤੇ ਨੂੰ ਨਿਪੇਰੇ ਚਾੜਨ ਵਿੱਚ ਆਪਣਾ ਬਹੁਤ ਵੱਡਾ ਯੋਗਦਾਨ ਦਿੱਤਾ। ਉਹਨਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਸਾਡੇ ਸ਼ਹਿਰ 'ਚ ਸੁੱਖ ਸ਼ਾਂਤੀ ਹੋਊਗੀ ਔਰ ਜਿਹੜਾ ਅ, ਇਹਨਾਂ ਦੇ ਗਰੀਬ ਲੋਕਾਂ ਦੇ ਆਲ੍ਹਣੇ ਘਰ ਢਾਉਣ ਦਾ ਜਿਹੜਾ ਫਰਮਾਨ ਸੀ, ਉਹ ਤੋਂ ਅੱਜ ਸਮਝੌਤਾ ਅਸੀਂ ਕਰਿਆ ਤੇ ਤਿੰਨ ਪੰਜ ਨੂੰ ਜਿਹੜੀ ਡੇਟ ਹੈ, ਉਹਦੇ ਤੱਕ ਅਸੀਂ ਇਹ ਸਮਝੌਤਾ ਫਾਈਨਲ ਕਰ ਲਾਂਗੇ। ਕੰਡੀਸ਼ਨਾਂ ਸਾਰੀਆਂ ਫਾਈਨਲ ਹੋ ਗਈਆਂ, ਕਿਉਂਕਿ ਇਹ ਕੋਰਟ ਮੈਟਰ ਹੈ। ਕੋਰਟ ਮੈਟਰ 'ਚ ਸਰਦਾਰ ਜਗਜੀਤ ਸਿੰਘ ਹੋਣੀ ਜਾ ਕੇ ਇਹਨਾਂ ਦੀ ਸਟੇਟਮੈਂਟ ਹੋਣੀ ਹੈ, ਹਾਈ ਕੋਰਟ ਦਾ ਆਰਡਰ ਸੀ ਤੇ ਤਕਰੀਬਨ ਫੈਸਲਾ ਹੋ ਗਿਆ। ਪਤਵੰਤੇ ਸੱਜਣਾ ਦਾ ਵੀ ਧੰਨਵਾਦ, ਇਹ ਲੋਕਾਂ ਦਾ ਵੀ ਧੰਨਵਾਦ ਕਿ ਇਹਨਾਂ ਨੇ ਕੋਈ ਹਿੰਸਾ ਨਹੀਂ ਕੀਤੀ, ਔਰ ਪ੍ਰੈਸ ਦਾ ਵੀ ਧੰਨਵਾਦ, ਜ਼ਿਲ੍ਹਾ ਪ੍ਰਸ਼ਾਸਨ ਦਾ ਵੀ ਧੰਨਵਾਦ, ਪੁਲਿਸ ਪ੍ਰਸ਼ਾਸਨ ਦਾ ਵੀ ਧੰਨਵਾਦ। ਸਾਰਿਆਂ ਦੇ ਮਨ ਦੇ ਵਿੱਚ ਇਹ ਸੀ ਸਾਡੇ ਕਿ ਕਿਸੇ ਨਾਲ ਧੱਕਾ ਨਾ ਹੋਵੇ, ਕਿਸੇ ਦੇ ਘਰ ਨਾ ਢਹਿਣ, ਮੰਦਰ ਨਾ ਢਹਿਣ, ਸਾਡੇ ਸ਼ਹਿਰ ਦਾ ਮਾਹੌਲ ਖਰਾਬ ਨਾ ਹੋਵੇ, ਗੁੱਗਾ ਮਾੜੀ ਨਾ ਢਾਵੇ।
ਸੋ ਬਹੁਤ ਵਧੀਆ ਸਾਡੇ ਸ਼ਹਿਰ ਨੇ ਮਿਲ ਕੇ ਕੰਮ ਕੀਤਾ। ਇਹ ਲਖਵੀਰ ਸਿੰਘ ਰਾਏ ਦਾ ਇਕੱਲੇ ਦਾ ਕੰਮ ਨਹੀਂ, ਸਾਰਿਆਂ ਦਾ ਕੰਮ ਹੈ ਔਰ ਪ੍ਰੈਸ ਵਾਲਿਆਂ ਦਾ ਵੀ ਧੰਨਵਾਦ ਹੈ ਕਿ ਤੁਸੀਂ ਅ, ਇਹਨੂੰ ਪੋਜ਼ਿਟਿਵ ਵੇ ਤੇ ਲੈ ਲੈ ਕੇ ਆਏ ਹੋ ਔਰ ਸਾਰੇ ਪੰਜਾਬ ਨੂੰ ਅੱਜ ਦਿਖਾ ਰਹੇ ਹੋ। ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਸ਼ਹੀਦਾਂ ਦੀ ਧਰਤੀ ਤੇ ਅਨਰਥ ਹੋਣ ਤੋਂ ਬਚ ਗਿਆ, ਇਸ ਲਈ ਮੈਂ ਬਾਬਿਆਂ ਦਾ ਵੀ ਧੰਨਵਾਦ ਕਰਦਾ, ਧੰਨ ਧੰਨ ਬਾਬਾ ਜੋਰਾਵਰ, ਧੰਨ ਧੰਨ ਬਾਬਾ ਫਤਿਹ ਸਿੰਘ ਤੇ ਮਾਤਾ ਗੁਜਰ ਕੌਰ ਦਾ, ਕਿ ਉਹਨਾਂ ਦੀ ਧਰਤੀ ਤੇ ਅਨਰਥ ਨਾ ਨਹੀਂ ਹੋਇਆ, ਕਿ- ਕਿਉਂਕਿ ਇਹ ਬਹੁਤ ਵੱਡਾ ਸਾਡੇ ਤੇ ਸਾਰਿਆਂ ਤੇ, ਸ਼ਹਿਰ ਵਾਸੀਆਂ ਤੇ ਵੀ ਇਹ ਇੱਕ ਤਰ੍ਹਾਂ ਦਾ ਕਲੰਕ ਸੀ ਔਰ ਅਸੀਂ ਸਾਰਿਆਂ ਨੇ ਇਕੱਠੇ ਹੋ ਕੇ ਇਹ ਜਿਹੜਾ ਅੱਜ ਸਮਝੌਤਾ ਕਰਾਇਆ, ਉਹਦੇ ਲਈ ਮੈਂ ਸਾਰਿਆਂ ਨੂੰ ਮੁਬਾਰਕਬਾਦ ਦਿੰਦਾ।
ਜਿਹੜਾ ਮੈਟਰ ਸੀ, ਕੀ ਬਣਿਆ ਜੀ?
ਮੈਟਰ ਦੇ ਵਿੱਚ ਸਾਰੀ ਪੁਲਿਸ ਫੋਰਸ ਇੱਥੇ ਆਈ ਸੀ, ਮਾਨਯੋਗ ਹਾਈ ਕੋਰਟ ਦੇ ਜਿਹੜੇ ਆਦੇਸ਼ ਸੀਗੇ ਉਸ ਦੀ ਪਾਲਣਾ ਕਰਨ ਵਾਸਤੇ। ਇੱਥੇ ਆ ਕਰਕੇ ਅ, ਪ੍ਰਸ਼ਾਸਨ ਨੇ ਇੱਥੇ ਆ ਕਰਕੇ ਅ, ਜਿਹੜੇ ਐਮਐਲਏ ਸਾਹਿਬ ਹੈ, ਉਹਨਾਂ ਨੇ ਇਹਨਾਂ ਦਾ ਆਪਸ ਦੇ ਵਿੱਚ ਸਮਝੌਤਾ ਕਰਾਇਆ। ਇਸ ਕਰਕੇ ਇਹਨਾਂ ਨੂੰ ਪੁਲਿਸ ਦੀ ਹੋਰ ਕੋਈ ਲੋੜ ਨਹੀਂ ਹੈ। ਸੋ ਅਸੀਂ ਇਸ ਕਰਕੇ ਫੋਰਸ ਨੂੰ ਦੀ ਵਾਪਸੀ ਕਰਾ ਰਹੇ ਹਾਂ।
ਤੇ ਹੁਣ ਇਹਨਾਂ ਦੀ
ਨਿਬੜ ਗਿਆ ਸਰ ਇਹਨਾਂ ਦਾ?
ਨਿਬਟ ਗਿਆ ਜੀ। ਹੁਣ ਅ, ਉਹ ਸਮਝੌਤਾ ਨਹੀਂ ਪਤਾ ਕਿ ਕੀ ਹੋਇਆ ਇਹਨਾਂ ਦਾ ਆਪਸ ਦੇ ਵਿੱਚ, ਬਟ ਸਮਝੌਤਾ ਹੋ ਗਿਆ ਹੈ ਔਰ ਅ, ਜਿ- ਜਿਨ੍ਹਾਂ ਨੇ ਕਬਜ਼ਾ ਲੈਣਾ ਸੀ, ਉਹਨਾਂ ਨੇ ਆਪ ਐਕਸੈਪਟ ਕੀਤਾ ਹੈ ਕਿ ਸਾਡਾ ਸਮਝੌਤਾ ਹੋ ਗਿਆ, ਫੋਰਸ ਦੀ ਲੋੜ ਨਹੀਂ।
ਠੀਕ।